ਪਚਾਨਵੇਂ ਏ ਦੀ ਧਾਰਾ ਲੱਗਣੀ ਆ। ਬੇਅਦਬੀ ਕੀਤੀ ਤੁਸੀਂ, ਸਿੰਘ ਨਾਂ ਦੀ ਬੇਅਦਬੀ ਕੀਤੀ ਹੈ, ਠੀਕ ਹੈ ਜੀ।
तो मैं आज ही चेंज कर देना पड़ा।
ਚੇਂਜ ਨਹੀਂ ਹੋਣਾ, ਛੇ ਮਹੀਨੇ ਹੋ ਗਏ ਹੁਣ ਤਾਂ ਚੇਂਜ ਨਹੀਂ ਕੀਤਾ, ਤੁਸੀਂ ਹੁਣ ਚੇਂਜ ਕਰੋਗੇ?
नहीं, तीन महीने से दुकान खोले हुए हैं।
ਯਾਰ ਤਿੰਨ ਮਹੀਨੇ ਥੋੜੇ ਹੁੰਦੇ ਆ।
नहीं, गलती मानते हैं।
ਤੁਹਾਨੂੰ ਕਿਸੇ ਨੇ ਆ ਕੇ ਨਹੀਂ ਰੋਕਿਆ
नहीं, काम किसी ने नहीं
ਤੇ ਤੁਹਾਨੂੰ ਖੁਦ ਨੂੰ ਨਹੀਂ ਸ਼ਰਮ ਨਹੀਂ ਆਈ?
किसी से उन्होंने एस पी साहब ने बोला कि उनके लोग चार
ਤੁਸੀਂ ਉਹ ਗੱਲ ਕਰਾਓ ਜਿਹਦਾ ਤੁਸੀਂ ਕਿਹਾ ਕਿ ਜਿਹਨੇ ਸਾਨੂੰ ਸਲਾਹ ਦਿੱਤੀ ਆ, ਹਾਂ ਸਿੰਘ ਹੈ, ਤੋਂ ਪਹਿਲਾਂ ਉਹਨਾਂ ਨਾਲ ਗੱਲ ਕਰੀਏ। ਮੈਂ ਨਾ ਕਮਾਲ ਹੋਈ ਪਈ ਹੈ, ਬੰਦਾ ਸਰਦਾਰ ਬੰਦਾ ਹੋ ਕੇ ਕਹਿੰਦਾ ਜੀ ਇਹ ਬਰਗਰ ਸਿੰਘ ਵੀ ਨਾਂ ਰੱਖਿਆ ਅਸੀਂ।
ਕਮਾਲ ਹੋਈ ਪਈ ਇੱਥੇ ਤੇ। ਹੈਲੋ।
ਨਹੀਂ ਭਾਈ, ਮੇਰਾ ਆਪਣਾ ਹੈ ਜੀ।
ਅੱਛਾ, ਤੁਹਾਡਾ ਆਪਣਾ ਇਹ ਵੀ?
ਹਾਂਜੀ ਭਾਈ, ਮੇਰਾ ਆਪਣਾ ਹੈ ਜੀ।
ਅੱਛਾ ਜੀ, ਤੁਹਾਡਾ ਆਪਣਾ ਆ। ਤੁਸੀਂ ਸਰਦਾਰ ਸਿੰਘ ਹੋ, ਕੇਸਾਧਾਰੀ ਹੋ, ਤੇ ਮਹਾਰਾਜ ਜੀ ਆਪ ਜੀ ਨੇ ਕਿੱਥੋਂ ਇਹ ਚੀਜ਼ਾਂ ਦੀ ਗਿਆਨ ਲਿਆ ਕਿ ਆਪਾਂ ਸਿੰਘ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ ਹਾਂ?
ਹਾਂਜੀ ਹਾਂਜੀ। ਹਾਂਜੀ ਹਾਂਜੀ ਭਾਈ। ਭਾਈ, ਅੱਜ ਦੀ ਨਹੀਂ, ਇਹ ਤੇ ਬੜੀ ਬੜੀ ਪਹਿਲਾਂ ਦੀ ਚੱਲਦੀ।
ਜਿੰਨੀ ਵੀ ਪੁਰਾਣੀ ਹੋਵੇ ਤੇ ਮਨ ਮੂਰਤਾ ਨਾ, ਸਾਨੂੰ ਪਤਾ ਅੱਜ ਲੱਗਾ, ਅਸੀਂ ਦੇਖਿਆ ਤੇ ਸਾਨੂੰ ਤਾਂ ਪਤਾ ਅੱਜ ਲੱਗਾ। ਹੁਣ ਮੰਨ ਲਓ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਿੰਘਾਂ ਨੂੰ ਸ਼ਹਾਦਤਾਂ ਦੇ ਕੇ ਫਿਰ ਨਾਂ ਸਿੰਘ ਦਾ ਦਿੱਤਾ ਆ, ਤੇ ਤੁਸੀਂ ਪਰੌਂਠੇ ਦਾ ਨਾਂ ਵੀ ਸਿੰਘ ਲਾਤਾ, ਬਰਗਰ ਦਾ ਨਾਂ ਵੀ ਸਿੰਘ ਲਾਤਾ। ਇਹ ਕਿੱਥੋਂ ਦੀ ਵਡਿਆਈ ਆ ਫੌਜੋ ਇਹ?
ਨਹੀਂ ਭਾਈ, ਮੈਂ ਤੁਹਾਡੀ ਗੱਲ ਤੋਂ ਸੌ ਪਰਸੈਂਟ ਐਗਰੀ ਹਾਂ, ਪਰ ਭਾਈ ਇੱਕ ਇਹ ਤੇ ਇੱਕ ਚੀਜ਼ ਵੀ ਆਪਾਂ ਪੰਜਾਬੀਆਂ ਦੀ ਮਸ਼ਹੂਰ ਹੈ, ਤਾਂ ਆਪਾਂ ਨਾਮ
ਹਾਂ, ਪੰਜਾਬੀਆਂ ਦੀ ਮਸ਼ਹੂਰ ਪੰਜਾਬੀ 'ਚ ਰੱਖੋ ਨਾ ਸਿੰਘ। ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ, ਤੁਸੀਂ ਗੁਰਸਿੱਖ ਪਰਿਵਾਰ 'ਚੋਂ ਬਿਲੋਂਗ ਕਰਦੇ ਹੋ, ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਇਹ ਦੱਸੋ ਮੈਨੂੰ।
ਭਾਈ, ਪੀਜ਼ਾ ਸਿੰਘ ਵੀ ਲੋਕ ਤੁਸੀਂ ਸਾਰੇ ਵੱਖਰੇ ਵੱਖਰੇ ਨਾਂ ਤੇ ਸਰਚ ਕਰੋਗੇ ਨਾ ਤੁਹਾਨੂੰ।
ਕਿਉਂ ਮੇਰੀ ਗੱਲ ਸੁਣੋ, ਇਹ ਪੰਜਾਬ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਦੇ ਨੀਅਰ ਬਿਲਕੁਲ। ਹੁਣ ਜਿਹੜੇ ਲੋਕ ਪੰਜਾਬੀ ਆ ਉਹਨਾਂ ਨੂੰ ਇਹ ਹੀ ਮੂਰਖੀਆਂ ਸਾਡੇ ਨਿਹੰਗ ਸਿੰਘਾਂ ਦੀਆਂ ਸ਼ਾਪਾਂ ਨਹੀਂ ਹੈਗੀਆਂ, ਸਾਡੇ ਪੰਜਾਬੀ ਸਰਦਾਰਾਂ ਦੀ ਸ਼ਾਪਾਂ ਨਹੀਂ ਹੈਗੀਆਂ, ਉਹ ਨਾ ਲਿਖ ਸਕਣ ਇਹ ਚੀਜ਼ਾਂ। ਬਾਹਰ ਦਾ ਬੰਦਾ ਆ ਕੇ ਥਰਡ ਪਾਰਟੀ ਆ ਕੇ ਪੰਜਾਬ 'ਚ ਐਂਟਰ ਕਰਕੇ ਤੇ ਆਪਣੇ ਜਿਹੜਾ ਮੈਨੂ ਦਾ ਨਾਂ ਰੱਖੇ ਬਰਗਰ ਸਿੰਘ ਜਾਂ ਪਰੌਂਠਾ ਸਿੰਘ, ਤੇ ਕਿੱਡੀ ਕੁ ਕਰਤੂਤ ਹੈ ਯਾਰ, ਦੱਸੋ ਮੈਨੂੰ।
ਨਹੀਂ ਨਹੀਂ, ਅਸੀਂ ਵੀ ਉੱਥੋਂ ਦੇ ਹੀ ਆ।
ਕਿੱਥੋਂ ਦੇ ਹੋ ਤੁਸੀਂ? ਕਿੱਥੇ ਮੈਂ ਦੱਸਣਾ ਕਿੱਥੋਂ ਸੰਥਿਆ ਲਈ ਤੁਸੀਂ ਇਹ ਚੀਜ਼ਾਂ ਦੀ? ਕਿਹਨੇ ਤੁਹਾਨੂੰ ਗਿਆਨ ਦਿੱਤਾ ਕਿ ਪਰੌਂਠੇ ਦਾ ਨਾਮ ਵੀ ਸਿੰਘ ਰੱਖ ਸਕਦੇ ਤੇ ਬਰਗਰ ਦਾ ਨਾਮ ਵੀ ਸਿੰਘ ਰੱਖ ਸਕਦੇ? ਮਤਲਬ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਿਹੜੀਆਂ ਸਿੰਘਾਂ ਨੂੰ ਪਾਵਰਾਂ ਦਿੱਤੀਆਂ ਆ।
ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਆ।
ਹਾਂਜੀ, ਕੀ ਨਾਂ ਰੱਖਿਆ ਗਿਆ ਸੀ ਤੁਹਾਡੇ ਵੱਲੋਂ?
Pizza King Parantha Singh. ਤੇ ਨਿਹੰਗ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ। ਉਹਨਾਂ ਤੋਂ ਮਾਫੀ ਵੀ ਮੰਗੀ ਆ ਤੇ ਨਾਮ ਹਟਾ ਵੀ ਦਿੱਤਾ ਜਿੱਥੋਂ ਤੋਂ ਹਟਾਣਾ ਤੇ ਸ਼ਾਮ ਤੱਕ।
ਤਾਂ ਨਾਮ ਰਖਾਇਆ ਕਿਹਨਾਂ ਦੇ ਵੱਲੋਂ ਗਿਆ ਜੀ ਇਹ?
ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਇਸ ਟਾਈਮ, ਉਹ ਬਾਹਰ ਨੇ ਆਸਟ੍ਰੇਲੀਆ 'ਚ।
ਤੇ ਓਨਰ ਕਿੱਥੇ ਨੇ ਜੀ ਤੁਹਾਡੇ ਵਾਲੇ? ਅੱਛਾ ਜੀ, ਤਾਂ ਉਹਨਾਂ ਦੇ ਵੱਲੋਂ ਲੋਗੋ ਕੀਤਾ ਗਿਆ ਸਾਰਾ।
ਉਹਨਾਂ ਦੇ ਵੱਲੋਂ ਨਾਮ ਹਟਾ ਗਿਆ ਸਾਰਾ।
ਤਾਂ ਹੁਣ ਤੁਹਾਨੂੰ ਕਿੰਨੇ ਵਜੇ ਤੱਕ ਟਾਈਮ ਦਿੱਤਾ ਗਿਆ ਜਥੇਬੰਦੀਆਂ ਦੇ ਵੱਲੋਂ?
ਪੰਜ ਵਜੇ ਤੱਕ।
ਕੀ ਕਿਹਾ ਗਿਆ ਉਹਨਾਂ ਵੱਲੋਂ ਆ ਕੇ?
ਕਿ ਨਾਮ ਹਟਾ ਦੋ ਤੇ ਆਪਾਂ ਸ਼ਾਮ ਤੱਕ ਨਾਮ ਸਾਰਾ ਚੇਂਜ ਕਰ ਦੇਣਾ, ਸਿੰਘ ਜਿੱਥੇ ਵੀ ਲੱਗਿਆ ਹੋਇਆ ਹੈ।
ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਵੱਲੋਂ?
ਆਪਾਂ ਕਿੰਗ ਹੀ ਰੱਖਾਂਗੇ ਫਿਰ, ਪਰਾਠਾ ਕਿੰਗ।
ਅੱਛਾ ਜੀ, ਸਿੰਘ ਕਟਾ ਕੇ ਕਿੰਗ।
ਜੀ ਜੀ ਜੀ।
ਪੂਰੀ ਗੁਰੂ ਘਰ ਗੁਰੂ ਰਾਮਦਾਸ ਪਾਤਸ਼ਾਹੀ ਨਗਰੀ ਆ, ਇੱਥੇ ਸੰਗਤ ਦਰਸ਼ਨ ਦਿਦਾਰੇ ਕਰਨ ਆਉਂਦੇ ਆ। ਇਹ ਜਿਹੜਾ ਮੇਨ ਰਸਤਾ ਅਕਾਲੀ ਫੂਲਾ ਸਿੰਘ ਗੁਰੂ ਜੀ ਤੋਂ ਸ੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ, ਉਹ ਰਸਤੇ ਦੀ ਹੱਦ ਦੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ, ਪੀਜ਼ਾ ਕਿੰਗ ਤੇ ਪਰੌਂਠਾ ਸਿੰਘ।
ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ। ਕਿ ਦੇਖੋ, ਹੋਰ ਵੀ ਬੜੇ ਨਾਂ ਆ, ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਬੜੇ ਨਾਂ, ਬੜੇ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ ਦੁਨੀਆ ਦੇ ਵਿੱਚ, ਤੁਸੀਂ ਹੋਰ ਨਾਂ ਰੱਖ ਲਓ। ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ, ਆਪਾਂ ਇਸ ਚੀਜ਼ ਦਾ ਉਹਨਾਂ ਨੂੰ ਕੋਈ ਨਹੀਂ, ਕੋਈ ਗਿਲਵਾ ਨਹੀਂ ਸਾਨੂੰ ਕਿ ਬਾਹਰ ਤੋਂ ਆ ਕੇ ਕੰਮ ਕਰਦੇ ਆ, ਕਰੀ ਜਾਣ, ਸੱਤ ਆ ਚੜ੍ਹਦੀ ਕਲਾ। ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ। ਉਹ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ, ਉਹ ਵੀ ਗੁਰਸਿੱਖ ਵੀਰ ਆ, ਆਂਦਾ ਮੈਂ ਸਿੰਘ ਆ, ਪੱਗਾਂ 'ਚ ਸਿਰ ਫਸਾਉਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਝੀ ਨਹੀਂ ਇਸ ਚੀਜ਼ ਦੀ ਕਿ ਸਿੰਘ ਕੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿੱਡਾ ਤਗੜਾ ਤੁਹਾਨੂੰ ਰੁਤਬਾ ਦਿੱਤਾ, ਸਿੰਘ ਨਾਂ ਦੇ ਕੇ, ਸ਼ੇਰ ਦਾ ਨਾਂ ਦਿੱਤਾ, ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ। ਆਪਣੇ ਤੁਸੀਂ ਕੇਸ ਕਟਾਈ ਜਾਂਦੇ ਹੋ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ, ਉਹ ਨਹੀਂ ਚੰਗਾ ਲੱਗਦਾ। ਆਪਾਂ ਇਹ ਵੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ, ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਆਪਾਂ ਨਾਂ ਚੇਂਜ ਕਰੀਏ। ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ, ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ, ਜੇ ਦੋ ਤਿੰਨ ਬੋਰਡ ਪਾੜੇ, ਬਾਕੀ ਇੱਕ ਸੌ ਤੋਂ ਪਲੱਸ ਬੋਰਡ ਹੈ ਜਿਨ੍ਹਾਂ ਦਾ ਨਾਂ ਉਹਨਾਂ ਦਾ ਮੈਂਸ਼ਨ ਆ, ਬਾਕੀ ਲੋਗੋ ਬਣਾਏ, ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ। ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਉਸ ਚੀਜ਼ ਦੇ ਉੱਤੇ ਦੁੱਖ ਲੱਗੇ। ਦੇਖੋ, ਸਾਰੇ ਆਪਾਂ ਵੀਰ ਭਰਾ ਆ, ਪੰਜਾਬ ਦੀ ਨਗਰੀ ਆ, ਅੰਮ੍ਰਿਤਸਰ ਸਾਹਿਬ ਦੀ ਨਗਰੀ, ਸਾਰੇ ਰਲ ਮਿਲ ਕੇ ਰਹੀਏ, ਇਹੋ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।